ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਤਸਮੀ ਕਬਿ ਉਬਾਚ ਬੇਨਤੀ ਜੋ ਪਈ ਅਮਰ ਕਰੋ ਹਾਥ ਦਰਚਾ ਪੂਰਨ ਹੋਏ ਚਤ ਕੀ ਇਛਾ ਤਵ ਚਰਨਨ ਮਾਧ ਰਹਿ ਹਮਾਰਾ ਆਪਣਾ ਜਾਣਕਰ ਉਪਰਤ ਪਰ ਅਮਰੇ ਟੁਸਟ ਸਬੈ ਤੁਮਕਾ ਬਹੁ ਆਪ ਹਾਥ ਦੇ ਮੋਹਿ ਬਚਾ ਬਹੁ ਸੁਖੀ ਬਸੈ ਮੋਹਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਹਰੇ ਚਾਨੈ ਤੇ ਘਰ ਤੇ ਘਰੀ ਐ ਸਭ ਬੇਰਨ ਕੋ ਆਜ ਸੰਗਰੀ ਐ ਪੂਰਨ ਹੋਏ ਹਮਾਰੀ ਆਸਾ ਤੋ ਰੁਪੈਨ ਕਿ ਰਹਿ ਪਿਆਸਾ ਤੋ ਮਹਿ ਸਾੜ ਕੋਈ ਅਵਰਨਾ ਦਿਆਉ ਜੋ ਪਰ ਚਾਹੂ ਸੁਤਮਤੇ ਪਾਉ ਸੇਵਕ ਸੇਖ ਮਾਰੇ ਤਰੀ ਹੈ ਜੋਂ ਚੁਨ ਸਤਰ ਮਾਰੇ ਮਰੀ ਹੈ ਆਪ ਹਾਥ ਦੇ ਮੁਝੇ ਅਵਰੀ ਐ ਮਰਨ ਕਾਲ ਕਾ ਤਰਾਸ ਨਿਵਰੀ ਐ ਉਜੋ ਸਦਾ ਹਮਾਰੇ ਪੱਛਾ ਸ੍ਰੀ ਅਸੀਤ ਜੂ ਕਰੇ ਹੋ ਰਚਮ ਰਾਖਲੇ ਹੋ ਬਹਰਾ ਹਨਹਾਰੇ ਸਹਿਬ ਸੰਤ ਸਹਾਏ ਪਿਆਰੇ ਦੇਨ ਬੰਧ ਦੁਸ਼ਟਨ ਕੇ ਹੰਤਾ ਤਮਹੋ ਪ੍ਰੇ ਚਤਰ ਤਸਕੰਤਾ ਕਾਲ ਪਾਇ ਬ੍ਰਹਮਾ ਪਵਤਰਾ ਕਾਲ ਪਾਇ ਸਭ ਜੂ ਅਵਤਰਾ ਕਾਲ ਪਾਇ ਕਰ ਬੈਸਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਸਾ जवन काल जो के सब कीयो वेदराज ब्रह्मा जोथियो जवन काल सब लोक सवार नमस्कार है ताहे हमारा जवन काल सब जगत बनायो देवतेत जैछन उपजायो आत् अंत एकै अवतार अस गुरु समझे हो हमारा नमस्कार है ते सिह को हमारे सकल प्रजा जिन आप सवार सब कण को सब गुण सुख दीयो सतरन को फलमो बदकीयो ਘੜ ਘੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਤੂਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘੜ ਘੜ ਕੇ ਪੜਪੜ ਕੀ ਜਾਣੈ ਜਬ ਉਦ ਕਰ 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 ਤਾਰਾ ਪਰਚਾ ਦਰਤ ਤਬ ਦੇਹ ਅਪਾਰਾ ਜਬ ਆ ਕਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ Jete bata nasrih tesabet ware apa penipu cu caret um sapihitir e heta nara alam o jana tepi-tepi tak re alam naren kara narebeka re narelampe ada anila anada asampe takam muda u cara tepi tak jago pi bana pavo tepi tak tak ko kerepahana hantu mana teu maham muda पाप आप अपने बुद्ध है जे ते वृंदत पेन पेन तो है ते ते, ते तमरा लखा न जाय पसारा कह बेद सजा प्रथम संसारा एक रूप अनूप स्वरूप रंग प्योरावनी पूपा अंडज चिर चिर से तज किने उत्पुज खान बाहर रच देने कहूँ फूल राजा हवे बैठा कहूँ से मट प्यो संखरे कैठा सखरी श्रेष्ठ दिखाई अचंपव आद जुगाद स्वरूप सियंपव ਆਬਰਛਾ ਮੇਰੀ ਤਮਕਰੂ ਸੇਖੂ ਬਾਰੇ ਅਸਿਗਸ ਕਰੋ ਦੁਸਤੀ ਜਤੇ ਅਟਬਤੋ ਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸ ਤੋ ਚੇਤਾ ਵਸਰਨੀ ਪਰੇ ਤਨ ਕੇ ਟੁਸ਼ਟ ਤਗਤਾ ਹੈ ਮਰੇ ਪਰੇ ਕ ਜਾਵਨ ਪਗ ਪਰ ਇਤਾਰੇ ਤਨ ਕੇ ਤਮੁ ਸੰਕਟ ਸਬ ਡਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਐਤਾ ਕੇ ਕਾਲ ਨਿਕਟਨ ਅਹ ਰਚਾ ਹੋਏ ਤਾਹੇ ਸਬ ਕਾਲਾ ਟੁਸ਼ਟ ਅਰੇ ਸਟਰੇ ਤਦ ਕਾਲਾ ਕ੍ਰਪਾ ਦਰਿ ਸਟੇ ਤਨ ਜਾਹੇ ਨਿਹਰੇ ਹੋ ਤਾਂ ਕੇ ਤਾਪਤ ਨਕ ਮਹਰੇ ਹੋ ਰੇ ਤੇ ਸੇਦ ਕਰ ਮੋ ਸਭ ਹੋਈ ਦੁਸ਼ਟ ਸ਼ਵਸ਼ੈ ਸਕੈ ਨ ਕੋਈ ਇੱਕ ਬਾਰ ਜਿੰਤ ਮੈ ਸਬਾਰਾ ਕਾਲ ਪਾਸ ਤੇ ਤਾਹੀ ਉਬਾਰਾ ਕੈ ਨਰ ਨਾਮ ਤੇ ਹਰੂ ਕਹਾ ਦਰਦ ਦੁਸ਼ਟ ਦੂਤ ਰਹਾ ਖਾਰਗ ਕੇ ਤੇ ਮੈ ਸਰਨ ਤੇ ਹਾਰੀ ਆਪ ਹੱਥ ਦੈਲ ਹੋ ਉਬਾਰੀ ਤਰ ਬਧਾਰ ਮੋ ਹੋ ਸਹਾਈ ਦੁਸ਼ਟ ਦੂਤਿ ਲਹ ਬਚਾਈ ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬੂ ਬਾਚ ਬੇਨਤੀ ਚਉਪਾਈ ਆਬਰੇ ਕਰੋ ਹਾਥ ਦਰਚਾ ਪੂਰਨ ਹੋਏ ਚਦਕੀ ਇੱਛਾ ਤਵ ਜਰਨਾਨ ਮਾਧ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਰ ਆਬਰੇ ਟੁਸਤੇ ਸਬੈ ਤੁਮਕਾ ਬਹੁ ਆਪ ਹਾਥ ਦੇ ਮੁਹੱਬਤ ਚਾਹ ਬਹੁ ਸੁਖੀ ਬਸੈ ਮੋਹਰੋ ਪਰਿਵਾਰਾ ਸੇਵਕ ਸਿੱਖ ਸਬੈ ਘਰ ਤਾਰਾ ਮੋਹਰਾ ਚਾਂਦੇ ਤੇ ਕਰਤੇ ਕਰੀਏ ਸਭ ਬੈਰਨ ਕੋ ਅੱਜ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੁਰ ਪਈਨ ਕਿ ਰਹਿ ਪਿਆਸਾ ਤੋ ਮਹਿ ਛਾੜ ਕੋਈ ਅਵਰਨਾ ਤੇ ਆਉਂ ਜੋ ਬਰ ਚਾਹੂ ਸੁਤਮ ਤੇ ਪਾਉਂ ਤੇਵਕ ਸੇਖ ਮਾਰੇ ਤਰੀ ਹੈ ਚੁੰ ਚੁੰ ਨ ਸਤਰ ਮਾਰੇ ਮਰੀ ਹੈ ਆਪ ਹਾਥ ਦੇ ਮੁਝੇ ਅਵਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਓ ਜੋ ਸਦਾ ਹਮਾਰੇ ਪੰਚਾ ਸ੍ਰੀ ਅਸੀਤੂਜੂ ਕਰੇ ਹੋ ਰਚam ਰਾਖਲੇ ਹੋ ਮਹਾਰਾ ਖੰਘਾਰੇ ਸੈਭ ਸੰਤ ਸਹਾਏ ਪਿਆਰੇ ਦੇਨ ਬੰਧ ਦੁਸ਼ਟਨ ਕੇ ਹੰਤਾ ਤਮਹੋ ਪ੍ਰੇ ਚਤਰ ਤਸਕੰਤਾ ਕਾਲ ਪਾਇ ਬ੍ਰਹਮਾ ਪਵਤਰਾ ਕਾਲ ਪਾਇ ਸਭ ਜੂ ਅਵਤਰਾ ਕਾਲ ਪਾਇ ਕਰ ਬੈਸਨ ਪ੍ਰਕਾਸਾ ਸਗਲ ਕਾਲ ਕਾ ਕੀ ਆਤਮਸਾ जवन काल जो के की सब कीयो बेतराज ब्रह्मा जोथियो जवद काल सब लोक सवार नमस्कार है ताहे हमारा जवन काल सब जगत बनायो देवतेत जयछन उपजायो आत् अंत एकै अवतार अस गुरु समझे हो हमारा नमस्कार है तेहि को हमारी सकल प्रजा जिन आप सवारि सब कण को सब गुण सुख दीयो सतरन को फल मो पद कीयो ਘੜੇ ਘੜਕੇ ਅੰਤਰ ਗੇ ਜਾਨਤ ਭਲੇ ਬੁਰੇ ਕੀ ਪੇਰ ਪਛਾਨਤ ਚੀਟੀ ਤੇ ਗੁੰਚਰ ਅਸਤੂਲਾ ਸਭ ਪਾਰ ਕਰ ਪਾ ਦ੍ਰਿਸ਼ਟ ਕਰ ਹੂਲਾ ਸੰਤਾਂ ਤੋਂ ਕਪਾਇ ਤੇ ਦੁਖੀ ਸੁਖ ਪਾਏ ਸਾਧੂਨ ਕੇ ਸੂਖੀ ਏਕ ਏਕ ਕੇ ਪੇਰ ਪਛਾਨੈ ਘੜੇ ਘੜਕੇ ਬੜਬੜ ਕੀ ਜਾਨੈ ਜਬ ਉਦਕਰਕ ਕਰ ਅਗਰ ਤਾਰਾ ਪ੍ਰਜਾਦਰ ਤਬ ਦੇਹੀ ਅਪਾਰਜ ਬਹਾ ਕਰ ਘਰਤ ਹੋ ਕਬਹੁ ਤਮ ਮੈ ਮਿਲਤ ਦੇਹ ਤਰ ਸਭ ਹੋ Jete bata nasrih tesabet ware apa Tum cu caret umusapi hitir eh heta neralam hojana tepi-tepi tak ada anila anada asampe takam muda ucara tepi tak jago pi bana pavo tepi tak takukerepa hana hantu mana te maham muda kasepi tena te mahadi beku keheta sedasi on आप अपने बुद्ध है जे ते व्रणत पेन पेन तो है ते ते, ते तमरा लखा न जाए पसारा कह बेद सजा प्रथम संसारा एक रूप नूप स्वरूप रंग प्यूरावनी पूपा अंतज चिर चे से तजकिनी उत्पुज खान बाहर रच देनी कहूँ फूल राजा हवे बैठा कहूँ सिमट प्या संखर कैठा सखरी श्रेष्ठ दिखाई अचंपव आद जुगात स्वरूप सियम पव ਅਬਰਚਾ ਮੇਰੇ ਤਮ ਕਰੋ ਸੇ ਖੁਬਾਰ ਆਸਿਗ ਸਗਰੋ ਦੁਸ਼ਟ ਜਿਤੇ ਅਟਵਤੋ ਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸ ਤੋ ਜੇ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਗਤ ਹਵੇ ਮਰੇ ਪ੍ਰਖ ਜਵਨ ਪਗ ਬਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਢਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾਂ ਕੇ ਕਾਲ ਨਿਕਨਿਆ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸ਼ਟ ਟਰੇ ਤਤ ਕਾਲਾ ਕਰੇ ਪਾਦਰ ਸਤੇ ਤਨ ਜਾਹੇ ਨਿਹਰੇ ਹੋ ਤਾਂ ਕੇ ਤਾਪਤ ਨਕਮ ਹੋ ਰਹੇ ਹੋ ਰੇ ਤੇ ਸੇਦ ਕਰ ਮੋ ਸਭ ਹੋਈ ਦੁਸ਼ਟ ਸ਼ਵਸ਼ੈ ਸਕੈ ਨ ਕੋਈ ਇੱਕ ਬਾਰ ਜਿੰਤ ਮੈਂ ਸਬਾਰਾ ਕਾਲ ਫਾਸ ਤੇ ਤਾਹੀ ਉਬਾਰਾ ਜੈ ਨਰਨਾਮ ਤੇ ਰਹੂ ਕਹਾ ਦਰਦ ਦੁਸ਼ਟ ਦੂਤ ਰਹਾ ਕਾੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਥ ਦੈਲ ਹੋ ਉਬਾਰੀ ਤਰਵਧਰਮ ਹੋ ਹੋ ਸਹਾਈ ਦੁਸ਼ਟ ਦੂਤ ਲਿਹ ਬਚਾਈ ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਾ ਪਿਉ ਬਾਚ ਬੇਨਤੀ ਚਉਪਾਈ ਅਮਰਿ ਕਰੋ ਹਾਤ ਦਰਚਾ ਪੂਰਨ ਹੋਏ ਚਤ ਕੀ ਇਛਾ ਤਾਵ ਜਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਰ ਅਭਰੇ ਟੁਸਤੇ ਸਬੈ ਤੁਮਕਾ ਬਹੁ ਆਪ ਹਾਥ ਦੇ ਮੁਹੱਬਤ ਚਾਹ ਬਹੁ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਹਰਾ ਚਾਨੈ ਤੇ ਕਰ ਤੇ ਕਰੀ ਇਹ ਸਭ ਬੈਰਨ ਕੋ ਆਜ ਸੰਗਰੀਏ ਕੁਰਨ ਹੋਏ ਹਮਾਰੀ ਆਸਾ ਤੋ ਰਬੈਨ ਕਿ ਰਹਿ ਪਿਆਸਾ ਤੋ ਮਹੇ ਛਾੜ ਕੋਈ ਅਵਰਨਾ ਤੇ ਆਉ ਜੋ ਪਰ ਚਾਹਉ ਸੁਤਮ ਤੇ ਪਾਉ ਤੇਵਕ ਸੇਖ ਮਾਰੇ ਤਰੀ ਹੈ ਚੁੰ ਚੁੰ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮੁਝੇ ਅਵਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਉਜੋ ਸਦਾ ਹਮਾਰੇ ਪਛਾਹ ਸ੍ਰੀ ਅਸੀਤੂ ਜੂ ਕਰਿ ਹੋ ਰਚam ਰਾਖਲੇ ਹੋ ਮਹਾਰਾ ਕਨਹਾਰੇ ਸਹਿਬ ਸੰਤ ਸਹਾਏ ਪਿਆਰੇ ਦੇਨ ਬੰਧ ਦੁਸ਼ਟਨ ਕੇ ਹੰਤਾ ਤਮਹੋ ਪ੍ਰੇ ਚਤਰ ਤਸਕੰਤਾ ਕਾਲ ਪਾਇ ਬ੍ਰਹਮਾ ਪਵਤਰਾ ਕਾਲ ਪਾਇ ਸਭ ਜੂ ਅਵਤਰਾ ਕਾਲ ਪਾਇ ਕਰ ਬੈ ਸੰ ਪ੍ਰਕਾਸ਼ ਸਗਲ ਕਾਲ ਕਾ ਕੀ ਆਤਮਸਾ ਜਵਨ ਕਾਲ ਜੋ ਕੇ ਸਵਕੀਓ ਬੇਤਰਾਜ ਬ੍ਰਹਮਾ ਜੋਤੀਓ ਚਵਦ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੇਤ ਜੈਛਨ ਉਪਜਾਇਓ ਆਤ ਅੰਤ ਏਕੈ ਅਵਤਾਰਾ ਸ੍ਰੀ ਗੁਰੂ ਸਮਝਿਹੁ ਹਮਾਰਾ ਨਮਸਕਾਰ ਹਤ ਸਹਿਇ ਕੋ ਹਮਾਰੀ ਸਕਲ ਪ੍ਰਜਾ ਜਿਨ ਆਪਸ ਵਾਰੀ ਸਭ ਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਫਲ ਮੋ ਬਦਕੀਓ ਘੜ ਘੜ ਕੇ ਅੰਤਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਤੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘੜ ਘੜ ਕੇ ਪੜਪੜ ਕੀ ਜਾਣੈ ਜਬ ਉਦ ਕਰ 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 ਤਾਰਾ ਪ੍ਰਚਾਰ ਕਰਤ ਤਬ ਦੇਹ ਅਪਾਰਾ ਜਬ ਆ ਕਰ ਕਰਤ ਹੋ ਕਬ ਹੂੰ ਤੁਮੈ ਮਿਲਤ ਦੇਹ ਤਰ ਸਭ ਹੂੰ जेते बदना श्रेष्ठ शब्द अरे आप अपनी बूज उचारय तुम सभी ते रहत धरालम जानत वेद पीर आर आलम नरनकार नरबकार निर्लंब आद अनिल अनाद असंप ताका मूढ उचारत बीटा जागु पीवना पावत बीटा ता। ताको करपा हनु हनुमानत महामूढ कश्यपेत जानत महादेव को कहत सदा शिव नरनकर का चीनत नपव आप अपने बुद्ध है जे ते वृंदत पेन पेन तो है ते ते, ते तमरा लखा न जाय पसारा कह बेद सजा प्रथम संसारा एक रूप अनूप स्वरूप रंग प्योरावनी पूपा अंतज जिर जे से तय किनी बाहर रच देनी कहू फूल राजा हवे बैठा कहू से मड प्या संकरे कैठा सगरी श्रेष्ठ दिखाई अचंपव आद जुगाद स्वरूप सियंपव ਅਬਰਚਾ ਮੇਰੇ ਤਮ ਕਰੋ ਸੇ ਖੁਬਾਰ ਆਸਿਗ ਸਗਰੋ ਦੁਸ਼ਟ ਜਿਤੇ ਅਠਵਤੋ ਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸ ਤੂ ਜੇ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਗਤ ਹਵੇ ਮਰੇ ਪ੍ਰਖ ਜਵਨ ਪ੍ਰਖ ਬਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਡਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾ ਕੇ ਕਾਲ ਨਿਕਨ ਆਇ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸ਼ਟ ਤ੍ਰੇਤ ਕਾਲਾ ਕਰੇ ਪਾ ਦ੍ਰਿਸ਼ ਤੇ ਤਨ ਜਾਹੇ ਨਿਹਰੇ ਹੋ ਤਾ ਕੇ ਤਾਪਤ ਨਖ ਮਹਰੇ ਹੋ ਰਿਤ ਸੇਦ ਕਰ ਮੋ ਸਭ ਹੋਈ ਦੁਸ਼ਟ ਸ਼ਵਸ਼ੈ ਸਕੈ ਨ ਕੋਈ ਇੱਕ ਬਾਰ ਜਿੰਤ ਮੈਂ ਸਬਾਰਾ ਕਾਲ ਫਾਸਤੇ ਤਾਹੀ ਉਬਾਰਾ ਜੈ ਨਰਨਾਮ ਤੇ ਹਰੂ ਕਹਾ ਦਰਦ ਦੁਸ਼ਟ ਦੁਗਤ ਰਹਾ ਕਾੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਥ ਦੈਲ ਹੋ ਉਬਾਰੀ ਤਰ ਬਠਾਰ ਮੋ ਹੋ ਸਹਾਈ ਦੁਸ਼ਟ ਦੋਤਿ ਲਿਹ ਬਚਾਈ एक ओवकार श्री वाहिरु जी की फतह पातशाही दशमी का पवाच बेंती चौपाई अमरे करो हाथ दरचा पूर्ण होए चतकी इच्छा ताव चरन न मान रहे हमारा अपना जान करो प्रत पर अमरे टूस्ट सबै तुम का बहो आप हाथ दे मोहि बच बहो सुखी बसै मोरो परिवारा सेवक सिख सबे करतारा ਮੌਰਾ ਚਾਨੈ ਤੇ ਘਰ ਤੇ ਘਰੀ ਇਹ ਸਭ ਬੇਰਨ ਕੋ ਅੱਜ ਸੰਗਰੀਐ ਪੁਰਨ ਹੋਏ ਹਮਾਰੀ ਆਸਾ ਤੋਰ ਪੈਨ ਕਿ ਰਹਿ ਪਿਆਸਾਂ ਤੋਂ ਮੈਂ ਹੈ ਛੜ ਕੋਈ ਅਵਰਨਾ ਤੇ ਆਉਂ ਜੋ ਪਰ ਚਾਹੂ ਸੁਤਮ ਤੇ ਪਾਉ ਤੇਵਕ ਸੇਖ ਮਾਰੇ ਤਰੀ ਹੈ ਚੁੰ ਚੁਨ ਸਤਰ ਮਾਰੇ ਮਰੀ ਹੈ ਆਪ ਹਾਥ ਦਾ ਮੁਝੇ ਅਵਰੀ ਐ ਮਰਨ ਕਾਲ ਕਾ ਤਰਾਸ ਨਿਵਰੀ ਐ ਉਜੋ ਸਦਾ ਹਮਾਰੇ ਪਛਾ ਸ੍ਰੀ ਅਸੀਤੂ ਜੋ ਕਰਿ ਹੋ ਰਚam ਰਾਖਲੇ ਹੋ ਮਹਾਰਾਖਨ ਹਰੇ ਸਹਿਬ ਸੰਤ ਸਹਾਏ ਪਿਆਰੇ ਦੇਨ ਬੰਧ ਦੁਸ਼ਟਨ ਕੇ ਹੰਤਾ ਤਮਹੋ ਪ੍ਰੇ ਚਤਰ ਤਸਕੰਤਾ ਕਾਲ ਪਾਇ ਬ੍ਰਹਮਾ ਪਵਤਰਾ ਕਾਲ ਪਾਇ ਸਭ ਜੂ ਅਵਤਰਾ ਕਾਲ ਪਾਇ ਕਰ ਬੈਸਨ ਪ੍ਰਕਾਸ਼ ਸਗਲ ਕਾਲ ਕਾ ਕੀ ਆਤਮਸਾ जवन काल जो की कीयो, ब्रह्मा केव जवन काल सब लोक सवार नमस्कार है ताहे हमारा जवन काल सब जगत बनायो देव दैत उपजायो उप आद अंत एक अवतारा सुगुरु समझ हो हमारा नमस्कार तेहे को हमारे सकल प्रजा जिन आप स्वारी शिव कन को शिव गुण सुख दियो सतरन को पलमो बदकियो ਘੜ ਘੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਤੂਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘੜ ਘੜ ਕੇ ਪਰਵਟ ਕੀ ਜਾਣੈ ਜਬ ਉਦ ਕਰ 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 ਤਾਰਾ ਪਰਚਾ ਸਰਤ ਤਬ ਦੇਹ ਅਪਾਰਾ ਜਬ ਆ ਕਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ जेते पद न सृष्ट शब्द हरे आप अपनी पूजूचारय तुम सभीत रहत दरालम जानत वेद भेद भेद अरालम नरनकार नर्भकार निर्लंब आद अनिल अनाद असंब ताका मूढ उचारत पिता जाक पीवना पावत पिता ताको करपा हनु हनुमानत महा मूढ कश्यपेतन जानत महादेव को कहत सदा शिव नरनकर का चीनत नपव आप अपने बुद्ध है जे ते वृंदत पेन पेन तो है ते ते, ते तमरा लखा न जाए पसारा कह बेद सजा प्रथम संसारा एक रूप नूप स्वरूप रंग प्योरावनी पूपा अंडज जिर जे से तज के बाहर रच देने कहूँ फूल राजा हवे बैठा कहूँ सिमट प्या संकर कैठा सगरी श्रेष्ठ दिखाई अचंपव आद जुगात स्वरूप पव ਆਬਰ ਅੱਛਾ ਮੇਰੀ ਤਮਕਰੂ ਸੇਖੂ ਬਾਰੇ ਆਸਿਗ ਸਗਰੋ ਟੁਸ਼ਟ ਜਿਤੇ ਅਟਬਤੋ ਤਪਾਤਾ ਕਲ ਮਲੇਸ਼ ਗਰੋ ਰਨ ਕਾਤਾ ਜੇ ਆਸ ਤੋ ਚੇਤਾ ਵਸਰ ਨੀ ਪਰੇ ਤਨ ਕੇ ਟੁਸ਼ਟ ਤਗਤ ਹਵੇ ਪਰੇ ਪਰੇ ਕ ਜਾਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਬ ਝਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਐਤਾ ਕੇ ਕਾਲ ਨਿਕਟਨ ਇਹ ਰੱਛਾ ਹੋਇ ਤਾਹੇ ਸਬ ਕਾਲਾ ਟੁਸ਼ਟ ਅਰੇ ਸਟ ਟਰੇ ਤਦ ਕਾਲਾ ਕਰਪਾ ਦ੍ਰਿਸ਼ਟਾ ਤਨ ਜਾਹੇ ਨਿਹਰੇ ਹੋ ਤਾਂ ਕੇ ਤਾਪਤ ਨਕ ਮਹਰੇ ਹੋ ਰੇ ਤੇ ਸੇਦ ਕਰ ਮੋ ਸਭ ਹੋਈ ਦੁਸ਼ਟ ਸ਼ਵਸ਼ੈ ਸਕੈ ਨ ਕੋਈ ਇੱਕ ਬਾਰ ਜਿੰਤ ਮੈਂ ਸਬਾਰਾ ਕਾਲ ਪਾਸ ਤੇ ਤਾਹੀ ਉਬਾਰਾ ਜੈ ਨਰਨਾਮ ਤੇ ਹਰੂ ਕਹਾ ਦਰਦ ਦੁਸ਼ਟ ਦੁਗਤ ਰਹਾ ਖਾੜਗ ਕੇ ਤੇ ਮੈਂ ਸਰਨ ਤੇ ਹਾਰੀ ਆਪ ਹੱਥ ਦੈਲ ਹੋ ਉਬਾਰੀ ਤਰ ਬਠੌਰ ਮੋ ਹੋ ਸਹਾਈ ਦੁਸ਼ਟ ਦੋਤਿ ਲਹ ਬਚਾਈ ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਉ ਬਾਚ ਬੇਨਤੀ ਚਉਪਾਈ ਅਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਤਕੀ ਇਛਾ ਤਵ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਰ ਅਮਰੇ ਟੋਸ ਤੇ ਸਬੈ ਤੁਮਕਾਵ ਹੋ ਆਪ ਹਾਥ ਦੇ ਮਿਹਬ ਚਾਵ ਹੋ ਸੁਖੀ ਬਸੈ ਮੋਹਰੋ ਪਰਿਵਾਰਾ ਸੇਵਕ ਸਿੱਖ ਸਬੈ ਘਰ ਤਾਰਾ ਮੋਹਰਾ ਚਾਂ ਦੇ ਤੇ ਘਰ ਤੇ ਗਰੀਏ ਸਭ ਬੇਰਨ ਕੋ ਅੱਜ ਸੰਗਰੀਏ ਪੁਰਨ ਹੋਏ ਹਮਾਰੀ ਆਸਾ ਤੋਰ ਬੇਨ ਕਿਉ ਰਹਿ ਪਿਆਸਾ ਤੋ ਮਹਿੇ ਛਾੜ ਕੋਈ ਅਵਰਨਾ ਤੇ ਆਉਂ ਜੋ ਪਰ ਚਾਹੋ ਸੋ ਤੁਮ ਤੇ ਪਾਉਂ ਸੇਵਕ ਸੇਖ ਮਾਰੇ ਤਰੀ ਹੈ ਚੁੰਨ ਚੁੰਨ ਸਤਰ ਮਾਰੇ ਮਰੀ ਹੈ ਆਪ ਹਾਥ ਦੇ ਮੁਝੇ ਅਵਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਉਜੋ ਸਦਾ ਹਮਾਰੇ ਪਛਾ ਸ੍ਰੀ ਅਸੀਤੂ ਜੋ ਕਰੇ ਹੋ ਰਚਮ ਰਾਖਲੇ ਹੋ ਮਹਾਰਾ ਹਨਹਾਰੇ ਸਹਿਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹੋ ਪ੍ਰੇ ਚਤਰ ਤਸਕੰਤਾ ਕਾਲ ਪਾਇ ਬ੍ਰਹਮਾ ਪਵਤਰਾ ਕਾਲ ਪਾਇ ਸਭ ਜੂ ਅਵਤਰਾ ਕਾਲ ਪਾਇ ਕਰ ਬੈਸਨ ਪ੍ਰਕਾਸਾ ਸਗਲ ਕਾਲ ਕਾ ਕੀ ਆਤਮਸਾ ਜਵਨ ਕਾਲ ਜੋ ਕੇ ਸਵਕੀਓ ਪੇਤ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈ ਤਜ ਚਨ ਉਪਜਾਇਓ ਆਤ ਅੰਤ ਏਕੈ ਅਵਤਾਰਾ ਸਿ ਗੁਰੂ ਸਮਝਿ ਕੋ ਹਮਾਰਾ ਨਮਸਕਾਰ ਹੈ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸਭ ਕਣ ਕੋ ਸਭ ਗੁਣ ਸੁਖ ਦੇਇਓ ਸਤਰਨ ਕੋ ਫਲ ਮੋ ਬਦਕੀਓ ਘੜ ਘੜ ਕੇ ਅੰਤਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਤੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘੜ ਘੜ ਕੇ ਪੜਪੜ ਕੀ ਜਾਣੈ ਜਬ ਉਦ ਕਰਖ ਕਰ ਕਰ ਤਾਰਾ ਪਰਚਾ ਦਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੋ ਕਬ ਹੂੰ ਤੁਮੈ ਮਿਲਤ ਦੇਹ ਤਰ ਸਭ ਹੂੰ जेते बदन सृष्ट शब्दरय आप अपनी पूजूचारय तुम सभी ते रहत धरालम जानत वेद भेद पीर आलम नरनकार नर्भकार निर्लंब आद अनिल अनाद असंब ताका मूढ उचारत पिता जाग उपेवना पावत पिता ताको कृपा हन हनुमानत महा मूढ कश्यप त जानत महादेव को कहत सदा शिव नरनकर का चीनत नेपव आप अपने बुद्ध है जे ते व्रणत पेन पेन तो है ते ते, ते तमरा लखा न जाय पसारा कह बेद सजा प्रथम संसारा एक रूप अनूप स्वरूप रंग प्यौरावनी पूपा अंतज चिर चे से तज के उत्पुज कान बाहर रच देने कहूँ फूल राजा हवे बैठा कहूँ सिमट प्या संखरे कैठा सखरे श्रेष्ठ दिखाई अचंपव आद जुगात स्वरूप सियंपव ਆਬਰ ਅਛਾ ਮੇਰੇ ਤਮਕਰੋ ਸੇਖੂ ਬਾਰ ਆਸਿਗਸ ਕਰੋ ਦੁਸਤੀ ਜਿਤੇ ਅਟਬਤੋ ਤਪਾਤਾ ਕਲ ਮਲੇਸ਼ ਕਰੋ ਰਨ ਕਾਤਾ ਜੇ ਅਸ ਤੂ ਚੇ ਤਵਸਰਨੀ ਪਰੇ ਤਨ ਕੇ ਟੁਸ਼ਟ ਤਕ ਤ ਹਵੇ ਪਰੇ ਪਰ ਕਜਵਨ ਪਗ ਪਰ ਇਤਾਰੇ ਤਨ ਕੇ ਤਮ ਸੰਕਟ ਸਬ ਝਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਐਤਾ ਕੇ ਕਾਲ ਨਿਕ ਤਨ ਇਹ ਰਚਾ ਹੋਇ ਤਾ ਸਬ ਕਾਲਾ ਟੁਸ਼ਟ ਅਰੇ ਸਟਰੇ ਤਦ ਕਾਲਾ ਕਰੇ ਪਾਦਰ ਇਸ਼ਟੇ ਤਨ ਜਾਹੀ ਨਹੀਂ ਹਰ ਹੋ ਤਾਂ ਕੇ ਤਾਪਤ ਨਿਕ ਮਹਰੇ ਹੋ ਰੇ ਤੇ ਸੇਦ ਕਰ ਮੋ ਸਭ ਹੋਈ ਦੁਸ਼ਟ ਸ਼ਵਸ਼ ਸਕੇ ਨਾ ਕੋਈ ਇੱਕ ਬਾਰ ਜੰਤ ਮੈਂ ਸਬਾਰਾ ਕਾਲ ਪਾਸ ਤੇ ਤਾਹੀ ਉਬਾਰਾ ਜੈ ਨਰਨਾਮ ਤੇ ਹਰੂ ਕਹਾ ਦਰਦ ਦੁਸ਼ਟ ਦੁਗਤ ਰਹਾ ਕਾੜਗ ਕੇ ਤ ਮੈਂ ਸਰਨ ਤੇ ਹਾਰੀ ਆਪ ਹਾਥ ਦੈਲ ਹੋ ਉਬਾਰੀ ਤਰ ਬਠੌਰ ਮੋ ਹੋ ਸਹਾਈ ਦੁਸ਼ਟ ਦੋਤਿ ਲਹ ਬਚਾਈ